ਸਭ ਦੋਸਤਾਂ ਦਾ Sajjan Media channel ਉੱਤੇ ਸਵਾਗਤ ਹੈ। 18ਵੀਂ ਲੋਕ ਸਭਾ ਦੇ ਚੋਣ ਨਤੀਜੇ ਸਾਹਮਣੇ ਆ ਚੁੱਕੇ ਹੈ ਤੇ ਵੱਖ-ਵੱਖ ਰਾਜਾਂ 'ਚ ਵੱਖ-ਵੱਖ ਪਾਰਟੀਆਂ ਦੀ ਕੀ ਸਥਿਤੀ ਰਹੀ ਹੈ, ਉਹ ਵੀ ਸਪਸ਼ਟ ਹੋ ਚੁੱਕੀ ਹੈ। ਤੇ ਇਸ ਸਬੰਧ ਵਿੱਚ ਅਸੀਂ ਜਦੋਂ ਪੰਜਾਬ ਤੇ ਨਜ਼ਰ ਮਾਰਦੇ ਹਾਂ ਤੇ ਪੰਜਾਬ ਨੇ ਦੇਸ਼ ਤੋਂ ਬਿਲਕੁਲ ਵੱਖਰੇ ਨਤੀਜੇ ਜਿਹੜੇ ਆ ਉਹ ਸਾਹਮਣੇ ਲਿਆਂਦੇ ਆ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿੱਚ ਇਸ ਵਾਰ ਵੱਡੇ ਪੱਧਰ ਉੱਤੇ ਆਪਣਾ ਪੈਰ ਪਸਾਰਨ ਦੇ ਯਤਨ ਕੀਤੇ ਹੈ ਤੇ ਉਸ ਦੇ ਵਿੱਚ ਉਹ ਸਫਲ ਹੋਈ ਹੈ। ਸਫਲ ਇਸ ਕਰਕੇ ਕਿ ਉਸ ਦਾ ਜਿਹੜਾ ਵੋਟ ਬੈਂਕ ਹੈ ਉਹ ਪਿਛਲੀ ਵਾਰ ਨਾਲੋਂ ਲਗਭਗ ਦੁੱਗਣਾ ਹੋ ਗਿਆ। ਪਹਿਲਾਂ 2019 ਚ 9% ਸੀ, ਜਿਹੜਾ ਹੁਣ ਵੱਧ ਕੇ 18% ਤੋਂ ਵੱਧ ਹੋ ਗਿਆ। ਤੇ ਉਸ ਸਬੰਧ ਵਿੱਚ ਉਹਨਾਂ ਨੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਵੀ congress ਦੇ ਜਿਹੜੇ ਸਥਾਪਿਤ ਆਗੂ ਸੀ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਔਰ ਵੱਡੇ ਪੱਧਰ ਤੇ ਜਿਹੜੇ ਉਮੀਦਵਾਰ ਸੀ ਉਹਨਾਂ 'ਚ ਵੀ ਬਹੁਤੇ ਜਿਹੜੇ congress ਦੇ ਸਥਾਪਿਤ ਲੀਡਰ ਰਹਿ ਚੁੱਕੇ ਸੀ ਉਹ ਸੀਗੇ ਤੇ ਲਗਭਗ ਜਿਹੜੇ bjp ਦੇ ਆਪਣੇ ਟਕਸਾਲੀ ਆਗੂ ਸੀ ਉਹਨਾਂ ਨੂੰ ਇਸ ਲੋਕ ਸਭਾ ਚੋਣਾਂ ਵਿੱਚ ਖਾਸ ਕਰਕੇ ਉਮੀਦਵਾਰਾਂ ਦੇ ਸਬੰਧ ਦੇ ਵਿੱਚ ਕੋਈ ਬਹੁਤੀ ਸਫਲਤਾ ਨਹੀਂ ਮਿਲੀ ਜਾਂ ਉਹਨਾਂ ਨੂੰ ਬਹੁਤੀ ਥਾਂ ਨਹੀਂ ਮਿਲੀ। ਪਰ ਇਹ ਜ਼ਰੂਰ ਹੈ ਕਿ ਦੂਸਰੇ ਪਾਸੇ ਪੰਜਾਬ ਦੇ ਵਿੱਚ congress ਇੱਕ ਵੱਡੀ ਪਾਰਟੀ ਸਭ ਤੋਂ ਬਣ ਕੇ ਉੱਭਰੀ ਹੈ, ਵੈਸੇ ਵੀ ਹੈ, ਤੇ aamaadmiparty ਨੂੰ ਵੀ 3 ਸੀਟਾਂ ਮਿਲੀਆਂ, congress ਨੂੰ 7 ਸੀਟਾਂ ਮਿਲੀਆਂ। 2 ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਹੈ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਤੋਂ, ਉਹਨਾਂ ਦੋਨਾਂ ਨੇ ਇੱਕ ਵੱਖਰੀ ਤੇ ਗਰਮ ਖਿਆਲੀ ਵਿਚਾਰਧਾਰਾ ਲੈ ਕੇ ਜਿਸ ਤਰ੍ਹਾਂ ਸਮਾਜ 'ਚ ਉਹ ਵਿਚਰੇ ਆ, ਉਸ ਨੂੰ ਵੀ ਲੋਕਾਂ ਨੇ ਹੰਗਾਰਾ ਭਰਿਆ। ਤੇ ਇੱਕ ਸੀਟ Shiromani akalidal ਦੇ ਹਿੱਸੇ ਆਈ ਹੈ ਬਠਿੰਡਾ ਦੀ, ਜਿੱਥੋਂ harsimratkaurbadal ਜਿੱਤੇ ਆ, ਤੇ ਬਾਕੀ 10 ਸੀਟਾਂ ਉੱਤੇ akalidal ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ 11 ਥਾਵਾਂ ਤੇ ਉਹ ਚੌਥੇ ਸਥਾਨ ਤੇ ਆਏ ਆ ਤੇ ਇੱਕ ਸਥਾਨ ਤੇ ਉਹ ਪੰਜਵੇਂ ਨੰਬਰ ਤੇ ਰਹੇ ਸੰਗਰੂਰ ਦੇ ਵਿੱਚ। ਇਹ ਪੰਜਾਬ ਦੀ ਉਹ ਤਸਵੀਰ ਹੈ ਜਿਹੜੀ ਹੁਣ ਬਣੀ ਹੈ। ਇਸ ਤੋਂ ਪਹਿਲਾਂ ਜਦੋਂ akalidal ਤੇ ਭਾਜਪਾ ਦਾ ਗੱਠਜੋੜ ਹੁੰਦਾ ਸੀ ਉਦੋਂ ਸਥਿਤੀ ਬਿਲਕੁਲ ਵੱਖਰੀ ਸੀ ਤੇ aamaadmiparty ਦੇ ਸੀਨ ਤੇ ਆਉਣ ਤੋਂ ਬਾਅਦ ਸਥਿਤੀ ਬਿਲਕੁਲ ਵੱਖਰੀ ਬਣੀ ਹੋਈ ਹੈ। ਤੇ ਇਹਨਾਂ ਪਰਿਸਥਿਤੀਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣੇ ਪੈਰ ਹੋਰ ਪਸਾਰਨ ਦੇ ਲਈ ਜਿਹੜੀ ਨਵੀਂ ਖੇਡ ਖੇਡੀ, ਜਿਸ ਨੇ ਸਭ ਨੂੰ ਹੈਰਾਨ ਵੀ ਕੀਤਾ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਉਮੀਦਵਾਰ ਪੰਜਾਬ ਵਿੱਚੋਂ ਜਿੱਤਿਆ ਤਾਂ ਨਹੀਂ, ਪਰ ਉਹਨਾਂ ਨੇ ਰਵਨੀਤ ਬਿੱਟੂ, ਜਿਹੜੇ ਕਿ congress 'ਚ ਸ਼ਾਮਲ ਹੋਏ ਸੀ ਭਾਰਤੀ ਜਨਤਾ ਪਾਰਟੀ 'ਚ, ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਉੱਥੋਂ ਆਪਣਾ ਲੁਧਿਆਣਾ ਤੋਂ ਉਮੀਦਵਾਰ ਬਣਾਇਆ ਸੀ ਤੇ ਉਹ ਰਾਜਾ ਵੜਿੰਗ ਤੋਂ 20,000 ਵੋਟਾਂ ਦੇ ਫਰਕ ਨਾਲ ਹਾਰ ਗਏ ਸੀ। ਪਰ ਉਹ ਸਭ ਦੇ ਬਾਵਜੂਦ, ਹਾਰੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਬਕਾਇਦਾ ਜਿਹੜੇ narendramodi ਦੀ ਅਗਵਾਈ 'ਚ ਐਨਡੀਏ ਦੀ ਨਵੀਂ ਸਰਕਾਰ ਬਣੀ ਹੈ, ਉਸ ਮੰਤਰੀ ਮੰਡਲ ਵਿੱਚ ਰਾਜ ਮੰਤਰੀ ਵੱਲੋਂ ਥਾਂ ਦਿੱਤੀ ਗਈ ਹੈ। ਤੇ ਇਸ ਤੋਂ ਸਾਫ਼ ਝਲਕ ਮਿਲਦੀ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਪਣੇ ਪੈਰ ਹੋਰ ਪੱਕੇ ਕਰਨ ਤੇ ਪਸਾਰਨ ਦੇ ਲਈ ਕਿਸ-ਕਿਸ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਉਹ ਖੇਡ ਰਹੀ ਹੈ। ਤੇ ਇਸ ਦੇ ਉਹਨਾਂ ਨੂੰ ਮੰਤਰੀ ਬਣਾਏ ਜਾਣ ਦੇ ਪਿੱਛੇ ਵੀ ਵੱਖ-ਵੱਖ ਢੰਗ ਨਾਲ ਵੱਖ-ਵੱਖ ਕਾਰਨ ਜਿਹੜੇ ਆ ਉਹ ਲੱਭੇ ਜਾ ਰਹੇ ਆ। ਉਹ ਇਸ ਕਰਕੇ ਵੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮਹਾਰਾਣੀ ਪ੍ਰਨੀਤ ਕੌਰ, ਉਹ ਵੀ ਪੁਰਾਣੇ ਕਾਂਗਰਸੀ ਆਗੂ ਨੇ, ਕਈ ਵਾਰ ਜਿਹੜੇ ਸੰਸਦ ਮੈਂਬਰ ਰਹਿ ਚੁੱਕੇ ਆ congress ਵੱਲੋਂ, ਕੇਂਦਰ ਵਿੱਚ ਵੀ ਉਹ ਰਾਜ ਮੰਤਰੀ ਰਹਿ ਚੁੱਕੇ ਆ, ਉਸ ਦੇ ਬਾਵਜੂਦ ਉਹਨਾਂ ਨੂੰ ਥਾਂ ਨਹੀਂ ਮਿਲੀ। ਤੇ ਨਾਲ ਦੀ ਨਾਲ ਅਸੀਂ ਦੇਖਦੇ ਹਾਂ ਕਿ ਬਠਿੰਡਾ ਤੋਂ ਜਿਹੜੇ ਪਰਮਪਾਲ ਕੌਰ ਹੈ, ਜਿਨ੍ਹਾਂ ਨੇ ਕਿ ਆਈਏਐਸ ਤੋਂ ਬਕਾਇਦਾ ਰਿਟਾਇਰਮੈਂਟ ਲੈ ਕੇ ਤੇ ਉਹਨਾਂ ਨੇ ਚੋਣ ਲੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ, ਉਹਨਾਂ ਨੂੰ ਦੀ ਥਾਂ, ਤੇ ਇਸ ਤਰ੍ਹਾਂ ਹੀ ਜਿਹੜੇ ਡਿਪਲੋਮੈਟ ਤਰਨਜੀਤ ਸਿੰਘ ਸੰਧੂ, ਉਹਨਾਂ ਸਾਰਿਆਂ ਨੂੰ ਪਾਸੇ ਰੱਖ ਕੇ ਭਾਰਤੀ ਜਨਤਾ ਪਾਰਟੀ ਨੇ ਰਵਨੀਤ ਸਿੰਘ ਬਿੱਟੂ ਨੂੰ ਹੀ ਕਿਉਂ ਤਰਜੀਹ ਦਿੱਤੀ ਕਿ ਉਸ ਨੂੰ ਮੰਤਰੀ ਬਣਾਇਆ ਜਾਵੇ। ਇਸ ਦੇ ਪਿੱਛੇ ਇੱਕ ਗੱਲ ਤਾਂ ਇਹ ਵੀ ਕਹੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਉਹਨਾਂ ਦੇ ਲੁਧਿਆਣਾ ਵਿੱਚ ਜਿਹੜੀ ਚੋਣ ਮੁਹਿੰਮ ਸੀ, ਉਸ ਵਿੱਚ ਦੋ ਵਾਰ ਜਿਹੜੇ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਆਏ, ਤਾਂ ਉਹਨਾਂ ਲੋਕਾਂ ਨਾਲ ਇਸ ਗੱਲ ਦਾ ਵਾਅਦਾ ਵੀ ਕੀਤਾ ਸੀ ਰਵਨੀਤ ਬਿੱਟੂ ਹੈ ਜਿਹੜੇ, ਕਿ ਜੇ ਤੁਸੀਂ ਇਹਨਾਂ ਨੂੰ ਜਿਤਾਉਂਦੇ ਹੋ ਤਾਂ ਅਸੀਂ ਇਹਨਾਂ ਨੂੰ ਉੱਥੇ ਮੰਤਰੀ ਮੰਡਲ 'ਚ ਵੱਡੇ ਥਾਂ ਰੱਖਾਂਗੇ। ਪਰ ਉਹਨਾਂ ਨੇ ਆਪਣੇ ਇਸ ਵਾਅਦੇ ਨੂੰ ਪੁਗਾਉਣ ਦੇ ਲਈ ਉਹਨਾਂ ਦੀ ਜਿੱਤ ਦਾ ਤਾਂ ਕੋਈ ਧਿਆਨ ਨਹੀਂ ਰੱਖਿਆ, ਪਰ ਉਹਨਾਂ ਦੀ ਹਾਰ ਦੇ ਬਾਵਜੂਦ ਉਹਨਾਂ ਨੂੰ ਇੱਕ ਰੁਤਬਾ ਦਿੱਤਾ ਔਰ ਬਕਾਇਦਾ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੈਰ ਪਸਾਰਨ ਦੇ ਲਈ ਉਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ। ਅਸੀਂ ਜੇ ਰਵਨੀਤ ਬਿੱਟੂ ਦੇ ਪਿਛੋਕੜ ਤੇ ਨਜ਼ਰ ਮਾਰੀਏ ਤਾਂ ਉਹ ਇਸ ਗੱਲ ਤੇ ਖੜਾ ਹੈ ਕਿ 2007-8 ਦੇ ਵਿੱਚ ਉਹ ਬਕਾਇਦਾ ਯੂਥ congress ਦੇ ਵਿੱਚ ਸ਼ਾਮਲ ਹੁੰਦੇ ਆ, ਜਿਨ੍ਹਾਂ ਦਿਨਾਂ 'ਚ ਰਾਹੁਲ ਗਾਂਧੀ ਯੂਥ congress ਦੀ ਅਗਵਾਈ ਕਰ ਰਹੇ ਸੀ, ਤਾਂ ਉਹਨਾਂ ਨੂੰ ਯੂਥ congress ਦਾ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ। ਉਸ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਦਾਦਾ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਜਿਹੜੇ ਕਿ ਇੱਕ ਬੰਬ ਧਮਾਕੇ 'ਚ ਮਾਰੇ ਗਏ ਸੀ ਤੇ ਜਿਨ੍ਹਾਂ ਨੇ ਸਾਰੀ ਉਮਰ ਆਪਣਾ ਜਿਹੜਾ ਸੰਘਰਸ਼ ਸੀ ਉਹ ਫਿਰਕਾ ਪ੍ਰਸਤੀ ਦੇ ਖਿਲਾਫ, ਅੱਤਵਾਦ ਦੇ ਖਿਲਾਫ, ਖਾਲਿਸਤਾਨ ਪੱਖੀਆਂ ਦੇ ਖਿਲਾਫ ਤੇ ਪੰਜਾਬ ਵਿੱਚ ਅਮਨ ਸਥਾਪਿਤ ਕਰਨ ਦੇ ਲਈ, ਸਦਭਾਵਨਾ ਬਣਾਈ ਰੱਖਣ ਦੇ ਲਈ, ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਲਈ ਤੇ ਧਰਮ ਨਿਰਪੱਖਤਾ ਦੇ ਲਈ ਕੰਮ ਕੀਤਾ ਔਰ ਉਸ ਦੇ ਲਈ ਉਹਨਾਂ ਨੇ ਆਪਣੀ ਜਾਨ ਤੱਕ ਵਾਰ ਦਿੱਤੀ। ਉਹ ਪਿਛੋਕੜ ਹੈ ਰਵਨੀਤ ਸਿੰਘ ਬਿੱਟੂ ਦਾ, ਜਿਹੜੇ ਉਹਨਾਂ ਦੇ ਦਾਦਾ ਜੀ ਸੀ, ਤੇ ਉਸ ਤੋਂ ਬਾਅਦ ਉਹ ਲਗਾਤਾਰ 3 ਵਾਰ congress ਦੇ ਲੋਕ ਸਭਾ ਮੈਂਬਰ ਵੀ ਬਣੇ, ਅਨੰਦਪੁਰ ਸਾਹਿਬ ਤੋਂ, 2 ਵਾਰ ਲੁਧਿਆਣਾ ਤੋਂ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਪਿਛੋਕੜ ਹੈ ਤੇ ਉਸ ਦੇ ਨਾਲ ਉਹਨਾਂ ਦੇ ਜੁੜੇ ਹੋਏ ਵਾਦ ਵਿਵਾਦ ਵਾਲੇ ਉਹ ਬਿਆਨ ਵੀ ਹੈ, ਜਿਸ ਤਰ੍ਹਾਂ ਦੇ ਉਹਨਾਂ ਨੇ ਕਿਸਾਨ ਅੰਦੋਲਨ ਦੌਰਾਨ ਵੀ ਦਿੱਤੇ ਸੀ ਔਰ ਉਸ ਸਮੇਂ ਵੀ ਉੱਥੇ ਕਿਸ ਤਰ੍ਹਾਂ ਦਾ ਉਹਨਾਂ ਸਥਿਤੀ ਦਾ ਸਾਹਮਣਾ ਕਰਨਾ ਪਿਆ, ਉਸ ਤਰ੍ਹਾਂ ਹੀ ਉਹ ਲਗਾਤਾਰ ਪੰਜਾਬ ਦੇ ਵਿੱਚ ਖਾਲਿਸਤਾਨ ਪੱਖੀ ਜਿਹੜੇ ਲੋਕ ਹੈ ਉਹਨਾਂ ਦੀ ਆਲੋਚਨਾ ਵੀ ਲਗਾਤਾਰ ਕਰਦੇ ਰਹਿੰਦੇ ਆ। ਤੇ ਲੱਗਦਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿਸ ਢੰਗ ਨਾਲ ਪੰਜਾਬ ਵਿੱਚ ਕਤਾਰਬੰਦੀ ਕਰਨਾ ਚਾਹੁੰਦੀ ਹੈ, ਉਸ ਸਬੰਧ ਦੇ ਵਿੱਚ ਉਹਨਾਂ ਨੂੰ ਇਹ ਗੱਲ ਉਸ ਪ੍ਰਸੰਗ ਦੇ ਵਿੱਚ ਜਿਹੜੀ ਹੈ ਰਵਨੀਤ ਬਿੱਟੂ ਦੀ ਚੋਣ ਸਭ ਤੋਂ ਵੱਧ ਠੀਕ ਲੱਗੀ, ਤਾਂ ਇਸ ਕਰਕੇ ਉਹਨਾਂ ਨੇ ਇਹ ਜਿਹੜੀ ਤਾਜ ਹੈ ਰਵਨੀਤ ਸਿੰਘ ਬਿੱਟੂ ਦੇ ਸਿਰ ਤੇ ਰਾਜ ਮੰਤਰੀ ਦਾ, ਉਹ ਸਜਾਇਆ। ਕਿਉਂਕਿ ਇਹ ਜਿਹੜੀਆਂ ਚੋਣਾਂ ਲੋਕ ਸਭਾ ਦੀਆਂ ਲੰਘ ਕੇ ਗਈਆਂ, ਇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇਹ ਕੋਸ਼ਿਸ਼ ਕੀਤੀ ਪੰਜਾਬ ਦੇ ਵਿੱਚ ਕਿ ਇੱਥੇ ਵੀ ਜਿਸ ਤਰ੍ਹਾਂ ਉਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਹਰਿਆਣਾ 'ਚ ਜਾਟ ਤੇ ਨੌਨ ਜਾਟ ਦੀ ਜਿਹੜੀ ਕਤਾਰਬੰਦੀ ਕਰਕੇ ਉੱਥੇ ਸੱਤਾ ਹਾਸਲ ਕੀਤੀ ਸੀ, ਕਿ ਪੰਜਾਬ ਵਿੱਚ ਵੀ ਜਿਸ ਢੰਗ ਨਾਲ ਕਿਸਾਨ ਜਥੇਬੰਦੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ, ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ, ਉਹਨਾਂ ਦੇ ਉਮੀਦਵਾਰਾਂ ਨੂੰ ਸਵਾਲ ਕੀਤੇ ਤੇ ਖਾਸ ਕਰਕੇ ਜਿਹੜੀ ਖੇਤੀ ਪ੍ਰਤੀ ਨੀਤੀ ਸੀ, ਕਿਸਾਨਾਂ ਪ੍ਰਤੀ ਨੀਤੀ ਸੀ ਭਾਰਤੀ ਜਨਤਾ ਪਾਰਟੀ ਦਾ, ਉਸ ਦਾ ਡਟਵਾਂ ਵਿਰੋਧ ਕੀਤਾ ਤੇ ਦਿੱਲੀ ਵਿੱਚ 13 ਮਹੀਨੇ ਤੱਕ ਸੰਘਰਸ਼ ਵੀ ਲੜਿਆ। ਤੇ ਉਹਨਾਂ ਨੇ ਪੰਜਾਬ ਵਿੱਚ ਵੀ ਇਸ ਗੱਲ ਦਾ ਤਹੱਈਆ ਕੀਤਾ ਸੀ ਸੰਯੁਕਤ ਕਿਸਾਨ ਮੋਰਚਾ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਉਮੀਦਵਾਰ ਜਿੱਤਣ ਨਹੀਂ ਦੇਣਾ। ਤੇ ਉਹਨਾਂ ਨੇ ਉਸ ਦੀ ਥਾਂ ਤੇ ਜਿਹੜੀ ਨੀਤੀ ਅਪਣਾਈ ਕਿ ਕਿਸ ਤਰ੍ਹਾਂ ਜਿਹੜੇ ਹੈ ਪੰਜਾਬ ਦੇ ਵਿੱਚ ਗੈਰ ਕਿਸਾਨ, ਗੈਰ ਜੱਟ ਜਿਹੜੀ ਆਬਾਦੀ ਹੈ ਜਾਂ ਵਰਗ ਹੈ ਪੇਂਡੂ ਖੇਤਰਾਂ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਕਤਾਰਬੰਦੀ ਉਹਨਾਂ ਦੀ ਕੀਤੀ ਜਾਵੇ।
ਤੇ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਹਿੰਦੂ ਭਾਈਚਾਰੇ ਨੇ ਤੇ ਪਿੰਡਾਂ ਦੇ ਵਿੱਚ ਦਲਿਤ ਭਾਈਚਾਰੇ ਨੇ ਕਾਫੀ ਵੱਡੀ ਗਿਣਤੀ 'ਚ ਇਸ ਵਾਰ ਭਾਜਪਾ ਨੂੰ ਵੋਟਾਂ ਪਾਈਆਂ, ਜਿਸ ਦਾ ਨਤੀਜਾ ਹੋਇਆ ਕਿ ਉਹਨਾਂ ਦਾ ਵੋਟ ਬੈਂਕ ਪੰਜਾਬ 'ਚ ਦੁੱਗਣਾ ਹੋ ਗਿਆ। ਤੇ ਉਸ ਦੁੱਗਣੇ ਹੋਏ ਵੋਟ ਬੈਂਕ ਨੂੰ ਅੱਗੇ ਕਿਸ ਤਰ੍ਹਾਂ ਵਧਾਉਣਾ ਤੇ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਿਸ ਢੰਗ ਨਾਲ ਉਹ ਚਾਹੁੰਦੇ ਆ ਕਿ ਇੱਥੇ ਇੱਕ ਆਪਣੀ ਮਜ਼ਬੂਤ ਜਿਹੜੀ ਰਾਜਸੀ ਤਾਕਤ ਹੈ ਉਹ ਬਣਾਈ ਜਾਵੇ, ਉਸ ਦੇ ਲਈ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੀ ਚੋਣ ਕੀਤੀ ਹੈ। ਤੇ ਰਵਨੀਤ ਸਿੰਘ ਬਿੱਟੂ ਹੋਣੀ ਹੁਣ ਇਸ ਉਹਨਾਂ ਦੀ ਜਿਹੜੀ ਮਕਸਦ ਹੈ ਉਸ ਤੇ ਕਿੰਨਾ ਪੂਰਾ ਉਤਰਦੇ ਆ, ਉਹ ਭਾਰਤੀ ਜਨਤਾ ਪਾਰਟੀ ਲਈ ਕੀ ਕੁਝ ਕਰਦੇ ਆ ਪੰਜਾਬ 'ਚ। ਭਾਵੇਂ ਕਿ ਉਹਨਾਂ ਨੇ ਇਹ ਗੱਲ ਕਹੀ ਆ ਰਾਜ ਮੰਤਰੀ ਬਣਨ ਤੋਂ ਬਾਅਦ ਕਿ ਉਹ ਬਕਾਇਦਾ ਪੰਜਾਬ ਨੂੰ ਜਿਹੜਾ ਹੈ narendramodi ਦੀ ਮੰਤਰੀ ਮੰਡਲ ਹੈ, narendramodi ਦੀ ਜਿਹੜੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਹੈ, ਉਸ ਨੇ ਪੰਜਾਬ ਨੂੰ ਤੋਹਫਾ ਦਿੱਤਾ ਮੈਨੂੰ ਰਾਜ ਮੰਤਰੀ ਬਣਾ ਕੇ। ਤੇ ਉਹਨਾਂ ਦਾ ਕਿਹਾ ਕਿ ਮੈਂ ਪੰਜਾਬ ਤੇ ਕੇਂਦਰ ਦੇ ਵਿਚਾਲੇ ਪੁਲ ਬਣ ਕੇ ਕੰਮ ਕਰਾਂਗਾ ਤੇ ਕੋਸ਼ਿਸ਼ ਕਰਾਂਗਾ ਕਿ ਪੰਜਾਬ ਦਾ ਜਿਹੜਾ ਵਿਕਾਸ ਹੈ ਇਸ ਨੂੰ ਤੇਜ਼ ਗਤੀ ਦਿੱਤੀ ਜਾਵੇ, ਨੌਜਵਾਨਾਂ ਦੇ ਰੁਜ਼ਗਾਰ ਲਈ ਵੱਡੇ ਪ੍ਰੋਜੈਕਟ ਲੈ ਕੇ ਆਵਾਂਗਾ ਪੰਜਾਬ 'ਚ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਿਸਾਨਾਂ ਦੀ ਸਮੱਸਿਆ ਉਸ ਦੇ ਹੱਲ ਲਈ ਵੀ ਉਹ ਪੂਰੀ ਵਾਹ ਲਾਉਣਗੇ। ਤੇ ਇਸੇ ਢੰਗ ਨਾਲ ਹੀ ਉਹਨਾਂ ਨੇ ਹੋਰ ਵੀ ਜਿਹੜੇ ਮੁੱਦਿਆਂ ਤੇ ਗੱਲ ਕੀਤੀ ਹੈਗੀ ਹੈ। ਤੇ ਉਹਨਾਂ ਨੇ ਬਕਾਇਦਾ ਹੁਣ ਜਿਹੜੇ ਰੇਲ ਮੰਤਰਾਲਾ ਤੇ ਫੂਡ ਪ੍ਰੋਸੈਸਿੰਗ ਮੰਤਰਾਲਾ ਉਸ ਦੇ ਵਿੱਚ ਰਾਜ ਮੰਤਰੀ ਵਜੋਂ ਅਹੁਦਾ ਸੰਭਾਲ ਲਿਆ। ਤੇ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਆਪਣੇ ਦਾਦਾ ਜੀ ਵੱਲੋਂ ਕੀਤੇ ਗਏ ਜਿਹੜੇ ਸੰਘਰਸ਼ ਹੈ ਜਾਂ ਜਿਨ੍ਹਾਂ ਆਧਾਰਾਂ ਤੇ, ਜਿਨ੍ਹਾਂ ਸਿਧਾਂਤਾਂ ਅਸੂਲਾਂ ਨੂੰ ਲੈ ਕੇ ਉਹ ਲੜੇ, ਕੀ ਉਹ ਉਸ ਤਰ੍ਹਾਂ ਦੀ ਲੜਾਈ ਨੂੰ ਅੱਗੇ ਵਧਾ ਸਕਣਗੇ ਜਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਦੇਸ਼ ਹੈ ਉਸ ਨੂੰ ਪੂਰਾ ਕਰਨ ਦੇ ਲਈ ਹੀ ਕੰਮ ਕਰਨਗੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਜਦੋਂ ਉਹ ਆਪਣੀਆਂ ਸਰਗਰਮੀਆਂ ਸ਼ੁਰੂ ਕਰਨਗੇ ਤਾਂ ਉਹ ਕਿਸ ਢੰਗ ਨਾਲ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਕਰਦੇ ਆ, ਤਾਂ ਇਹ ਸਾਰਾ ਕੁਝ ਤਾਂ ਭਵਿੱਖ ਦੀ ਗੋਦ 'ਚ ਪਿਆ। ਤੇ ਜਦੋਂ ਉਹ ਇਹ ਸਾਰਾ ਕੁਝ ਕਰਨਗੇ ਤਾਂ ਉਸ ਦੇ ਨਤੀਜੇ ਸਾਹਮਣੇ ਆਉਣਗੇ, ਉਦੋਂ ਹੀ ਪਤਾ ਲੱਗ ਸਕੇਗਾ। ਪਰ ਇਹ ਜ਼ਰੂਰ ਹੈ ਕਿ ਇਸ ਵੇਲੇ ਉਹਨਾਂ ਦੇ ਆਪਣਾ ਵੀ ਇਮਤਿਹਾਨ ਦੀ ਘੜੀ ਹੈ ਤੇ ਆਪਣੀ ਵਿਰਾਸਤ ਜਿਹੜੀ ਹੈ ਜਿਸ ਦੀ ਉਹ ਗੱਲ ਕਰਦੇ ਆ ਉਸ ਲਈ ਵੀ ਇਮਤਿਹਾਨ ਦੀ ਘੜੀ ਹੈ। ਤੇ ਦੂਸਰਾ, ਪੰਜਾਬ ਦੇ ਲੋਕ ਇਸ ਗੱਲ ਨੂੰ ਕਿਸ ਤਰ੍ਹਾਂ ਪ੍ਰਵਾਨ ਕਰਦੇ ਆ ਇਹ ਵੀ ਦੇਖਣਾ ਹੋਏਗਾ। ਇੱਥੇ ਇਹ ਸਾਰਾ ਕੁਝ ਅਜੇ ਸਾਨੂੰ ਇੰਤਜ਼ਾਰ ਕਰਨਾ ਪਏਗਾ ਤੇ ਆਓ ਇਸ ਇੰਤਜ਼ਾਰ ਦੀਆਂ ਘੜੀਆਂ ਦੀ ਉਡੀਕ ਕਰੀਏ ਕਿ ਰਵਨੀਤ ਬਿੱਟੂ ਹੋਣੀ ਭਾਰਤੀ ਜਨਤਾ ਪਾਰਟੀ ਲਈ ਪੰਜਾਬ ਵਿੱਚ ਕੀ ਕਰ ਗੁਜ਼ਰਨਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।